ਬੀਜੇਪੀ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਰਜਮ ਕਾਮਰਾ ਦੇ ਜਿਹੜੇ ਕਿ ਨਿਵਾਸ ਤੇ ਪਹੁੰਚੇ ਨੇ, ਦਾਣਾ ਮੰਡੀ ਦੇ ਵਿੱਚ ਪਹੁੰਚੇ ਨੇ, ਜਿੱਥੇ ਬੀਜੇਪੀ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਆਪਾਂ ਜਿਹੜੇ ਦੇ ਜਿਹੜੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਜਿਹੜੇ ਕਿ ਵਰਕਰਾਂ ਨੂੰ ਜਿਹੜਾ ਸੰਬੋਧਿਤ ਕਰ ਰਹੇ ਨੇ, ਆਪਾਂ ਉਹਨਾਂ ਨਾਲ ਜਿਹੜੀ ਆ ਆਪਾਂ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਕੀਤੀ ਗਈ ਹੈ, ਵਰਕਰਾਂ ਨੂੰ ਕਿਸ ਤਰ੍ਹਾਂ ਦੀ ਹਦਾਇਤਾਂ ਦਿੱਤੀ ਗਈ ਨੇ।
ਇੱਕ ਪੂਰੀ ਇਕਨੋਮੀ ਪੰਜਾਬ ਦੀ ਇਸ ਖੇਤੀ ਨਾਲ ਜੁੜੀ ਹੈ ਸਰ, ਸਾਰਿਆਂ ਦਾ ਇਹਦੇ ਨਾਲ ਜੁੜੇ ਹੋਏ। ਇੱਕ ਦਾ ਨੁਕਸਾਨ ਹੁੰਦਾ, ਸਾਰੇ ਉਹਦੇ ਚ ਲਪੇਟੇ ਜਾਂਦੇ ਆ, ਪਰ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਸਰ। ਉਸ ਜ਼ਿੰਮੇਵਾਰੀ ਨੂੰ ਆਪਾਂ ਦੇਖੋ, ਜਿਸ ਤਰ੍ਹਾਂ ਗੱਲ ਕਰਕੇ ਹਟੇ ਵੀ ਬਿਮਾਰੀਆਂ ਤਾਂ ਹੁਣ ਪੈਣੀਆਂ ਸਭ, ਪਾਣੀ ਜਦੋਂ ਵਾਪਸ ਘਟਿਆ ਜਿੱਥੇ ਕਿਤੇ ਘਰ ਵੀ ਪਾਟਣਗੇ, ਬਿਮਾਰੀਆਂ ਵੀ ਪੈਣਗੀਆਂ, ਪਸ਼ੂਆਂ ਦਾ ਵੀ ਸਮੱਸਿਆ ਹੈ। ਉਹ ਸਾਰੇ ਕੰਮਾਂ ਵਾਸਤੇ ਪਾਰਟੀ ਆਪਣੇ ਦਮ ਤੇ, ਬੀਜੇਪੀ ਪਾਰਟੀ ਕੱਲ ਵੀ ਉੱਥੇ ਜਲੰਧਰ ਸੀ ਜਾ ਕੇ 60 ਟਰੱਕ ਜਿਹੜੇ ਹੈ ਸਮਾਨ ਰਾਸ਼ਨ ਦੇ, ਚਾਹੇ ਤਰਪਾਲ ਹੈ, ਚਾਹੇ ਚਾਰਪਾਈਆਂ ਹੈ, ਚਾਹੇ ਭਾਂਡੇ ਹੈ, ਕੋਈ ਕੱਪੜੇ ਲੱਤੇ, ਕਈਆਂ ਦੇ ਤਾਂ ਸਾਰਾ ਕੁਝ ਰੁੜ ਗਿਆ ਦਿਨ ਦਰਿਆ ਦੇ ਅੰਦਰ ਆਏ ਹੈ। ਸਾਰਿਆਂ ਵਾਸਤੇ ਉੱਥੇ ਅੱਡ ਅੱਡ ਇਲਾਕਿਆਂ 'ਚ ਜਿਹੜੀ ਹੈ ਉਹ ਪਹੁੰਚਾਉਣ ਦਾ ਕੰਮ ਕੀਤਾ। ਅੱਜ ਜਿਹੜਾ ਮੈਂ ਜਾ ਰਿਹਾ ਸਾਰੇ ਸਾਥੀਆਂ ਨਾਲ, ਜਿੱਥੇ ਜਾ ਕੇ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਤੋਂ ਜਾਗਰਤ ਕਰਾਂਗੇ, ਉਹਨਾਂ ਨੂੰ ਕਹਾਂਗੇ ਤਗੜੇ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾਓ। ਉੱਥੇ ਇੱਕ ਲੋਕਾਂ ਦੇ ਪ੍ਰਤੀ ਜੁੜਾਅ ਵਾਲੀ ਪਾਰਟੀ ਹੋਣ ਕਾਰਨ ਬੀਜੇਪੀ ਦੇ ਸਾਥੀਆਂ ਨੂੰ, ਮੈਂ ਆਪਣੇ ਸਾਰੇ ਵਰਕਰ ਸਾਥੀਆਂ ਨੂੰ ਇਹ ਬੇਨਤੀ ਕਰਨਾ ਹੈ ਵੀ ਆਪਾਂ ਸਾਰੇ ਰਲ ਕੇ ਜਿੱਥੇ ਕਿਤੇ ਆਪਣੇ ਆਪਣੇ ਪਿੰਡ 'ਚ ਦੇਖ ਲਈਏ, ਹੋਰ ਨਹੀਂ ਤਾਂ ਲਿਸਟਾਂ ਬਣਾਓ ਆਪਣੇ ਪਿੰਡਾਂ 'ਚ ਜਾ ਕੇ ਜਿਨ੍ਹਾਂ ਗਰੀਬਾਂ ਦੇ ਵਿਚਾਰਿਆਂ ਦੇ ਮਕਾਨ ਪਾਟੇ ਹੈ, ਤਾਂ ਕਿ ਉਸ ਮਕਾਨ ਦੇ ਆਪਾਂ ਕਾਰਵਾਈ ਪ੍ਰਧਾਨ ਮੰਤਰੀ ਦੇ ਜਿਹੜਾ ਉਹਨਾਂ ਦਾ ਹੈਗਾ ਮਕਾਨ ਪੀਐਮ ਆਵਾਸ ਯੋਜਨਾ ਦੇ ਤਹਿਤ ਉਹਨਾਂ ਦੇ ਮਕਾਨ ਬਣਵਾਉਣ ਦਾ ਪ੍ਰਬੰਧ ਕਰੀਏ। ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਨੂੰ ਕਿਸੇ ਦਵਾਈ ਦੀ ਲੋੜ ਹੈ, ਉਹ ਸਾਰਿਆਂ ਦੀ ਗੱਲ ਬਣਾ ਕੇ ਆਪਾਂ ਇੱਕ ਐਨਜੀਓ ਦੀ ਤਰ੍ਹਾਂ ਕੰਮ ਕਰਕੇ ਸਾਰਿਆਂ ਦੇ ਨਾਲ ਉਹਨਾਂ ਦੀ ਸਮੱਸਿਆ ਨੂੰ ਸਰਕਾਰ ਤਾਈਂ ਪਹੁੰਚਾਈਏ, ਕੇਂਦਰ ਸਰਕਾਰ ਤਾਈਂ, ਮੋਦੀ ਜੀ ਦੀ ਨਿਗਾਹ 'ਚ ਲੈ ਕੇ ਆਈਏ, ਕਿਉਂਕਿ ਉਹਨਾਂ ਨੇ 1600 ਕਰੋੜ ਰੁਪਏ ਦਾ ਜੇ ਦਿੱਤੇ ਹੈ ਤੇ ਬਾਕੀ ਉਹਨਾਂ ਨੇ ਕਿਹਾ ਸੀ ਰਿਪੋਰਟ ਜਦੋਂ ਬਣ ਕੇ ਆਉਂਦੀ ਹੈ ਪੰਜਾਬ ਦੀ, ਅਸੀਂ ਪੰਜਾਬ ਨੂੰ ਇਕੱਲਾ ਨਹੀਂ ਛੱਡਣਾ, ਪੰਜਾਬ ਦੇ ਬਾਂਹ ਫੜ ਕੇ ਅਸੀਂ ਪੰਜਾਬ ਦੇ ਨਾਲ ਮੋਢੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਇਸ ਕਰਕੇ ਮੈਂ ਤਾਂ ਸਿਰਫ ਅੱਜ ਤੁਹਾਨੂੰ ਆ ਬੇਨਤੀ ਕਰਨ ਆਇਆ। ਸਾਡੇ ਫਾਰਮਰ ਮਿਨਿਸਟਰ ਜਿਆਣੀ ਜੀ, ਬਹੁਤ ਹੀ ਸਾਡੇ ਸਤਿਕਾਰਯੋਗ ਜਨਰਲ ਸੈਕਟਰੀ ਸੋਢੀ ਜੀ, ਸਾਡੇ ਪ੍ਰਧਾਨ ਜੀ ਇੰਡੀਆ ਸਾਹਿਬ, ਆਏ ਹੋਏ ਸਾਹਮਣੇ ਬੈਠੇ ਸਾਰੇ ਮੇਰੇ ਸਾਥੀਓ,
ਵੰਦਨਾ ਰਹਿ ਗਈ ਜੀ, ਮੈਂ ਛੋੜਦੀ।
ਵੰਦਨਾ ਜੀ, ਸੌਰੀ, ਸਾਡੇ
ਆ ਬੇਚਾਰੀ ਸਾਰਾ ਦਿਨ ਹੀ
ਨਹੀਂ, ਬਿਲਕੁਲ ਸਰ, ਸਵੇਰੇ ਇਹਨਾਂ ਦੇ ਹਲਕੇ ਚੋਂ ਹੀ ਵੰਦਨਾ ਜੀ ਨੂੰ ਨਾਲ ਲੈ ਕੇ ਇਹਨਾਂ ਦੇ ਹਲਕੇ ਬੱਲੂਆਣੇ 'ਚ ਬਹੁਤ ਭਾਰੀ ਨੁਕਸਾਨ ਹੋਇਆ। ਦੋ ਕਿਸਮ ਦੇ ਨੁਕਸਾਨ ਹੋਏ ਸਰ, ਜਿਸ ਕਰਕੇ ਅੱਜ ਆਪਾਂ ਇਕੱਠੇ ਹੋਏ ਹਾਂ, ਇਸ ਬਹਾਨੇ ਮਿਲਣ ਦਾ ਜਿਹੜੇ ਆਪਾਂ ਸਬਬ ਬਣੇ। ਇੱਕ ਤਾਂ ਕੁਦਰਤ ਦੀ ਆਫਤ ਹੈ, ਮੀਂਹ ਹੋਇਆ, ਹੜ੍ਹ ਆਏ, ਦਰਿਆ 'ਚ ਪਾਣੀ ਬਹੁਤ ਆਇਆ। ਦੂਜਾ ਜਿਹੜੀ ਆਫਤ ਆਈ ਹੈ, ਉਹ ਸਰਕਾਰ ਦੀ, ਜਿਹਨੂੰ ਮੈਨ ਮੇਡ ਕਹਿੰਦੇ ਹੈ, ਜਾਂ ਸਰਕਾਰ ਦੀ ਅਣਗਹਿਲੀ, ਨਲਾਇਕੀ, ਗੈਰ ਜ਼ਿੰਮੇਵਾਰਾਨਾ, ਕੁਝ ਵੀ ਕਹਿ ਲਓ, ਸਭ ਮਜ਼ਾਕ ਬਣਾ ਕੇ ਛੱਡਤਾ ਪੰਜਾਬ ਨੂੰ। ਛੱਡ ਕੀ ਦਿੱਤਾ, ਠੇਕੇ ਤੇ ਦੇ ਰੱਖਿਆ ਪੰਜਾਬ ਨੂੰ। ਸਭ ਤੋਂ ਵੱਡੀ ਪ੍ਰੋਬਲਮ ਆ ਗਈ। ਅੱਜ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸੀਗਾ, ਪਰ ਅਸਲ 'ਚ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਬੈਠੇ, ਉਹ ਚਲਾ ਰਹੇ, ਜਿਨ੍ਹਾਂ ਨੂੰ ਨਾ ਪੰਜਾਬ ਦਾ ਪਤਾ, ਨਾ ਪੰਜਾਬੀਅਤ ਦਾ ਪਤਾ, ਨਾ ਹੀ ਖੇਤੀਬਾੜੀ ਦਾ ਪਤਾ, ਨਾ ਮਜ਼ਦੂਰ ਦਾ ਪਤਾ। ਉਹਨਾਂ ਲੋਕਾਂ ਨੇ, ਕਿਉਂਕਿ ਉਹ ਕਹਿੰਦੇ ਤਾਜ਼ਾ ਤਾਜ਼ਾ ਸੱਟ ਜਿਹੜੀ ਵੱਜਦੀ ਹੈ ਜ਼ਿਆਦਾ ਚੁੱਭਦੀ। ਮੈਂ ਕਿ ਹੁਣ ਆਉਣ ਤੋਂ ਪਹਿਲਾਂ ਮੈਂ ਚਾਹੇ ਸਾਬੂਆਣੇ ਜਾ ਕੇ ਆਇਆ, ਚਾਹੇ ਖੂਹੀਆਂ ਸਰਵਰ ਜਾ ਕੇ ਆਇਆ, ਚਾਹੇ ਸੈਦਾਂ ਵਾਲੀ ਜਾ ਕੇ ਆਇਆ, ਉੱਥੇ ਸਾਰੇ ਦਾ ਸਾਰਾ ਨੁਕਸਾਨ ਜਿਹੜਾ ਹੈ ਉਹ ਸਰਕਾਰ ਦਾ ਕਰਵਾਇਆ, ਸਰਕਾਰ ਦੀ ਅਣਗਹਿਲੀ ਦਾ ਹੋਇਆ। ਸਾਰਿਆਂ ਨੂੰ ਪਤਾ ਸੀ ਮੀਂਹ ਆਉਣ ਵਾਲਾ ਹੈ, ਹਰ ਸਾਲ ਮੀਂਹ ਪੈਂਦਾ ਹੈ, ਕਿਸੇ ਤੋਂ ਕੋਈ ਨਵੀਂ ਐਡੀ ਗੱਲ ਹੈ ਨਹੀਂ। ਨਾ ਨਾਲਿਆਂ ਦੀ ਸਫਾਈ ਹੋਈ, ਸੇਮ ਨਾਲਿਆਂ ਦੀ, ਨਾ ਬੰਨ ਬੰਨੇ ਗਏ, ਨਾ ਹੀ ਕੋਈ ਹੋਰ ਇੰਤਜ਼ਾਮ ਕੀਤਾ ਗਿਆ। ਕਦੇ ਕਦੇ ਮਨਰੇਗਾ ਵਾਲੇ ਕਰਾ ਦੇਣਗੇ, ਜਿਸ ਤਰ੍ਹਾਂ ਜਿਆਣੀ ਜੀ ਕਹਿ ਰਹੇ ਸੀ, ਕਦੇ ਕਹਿੰਦੇ ਸਰਪੰਚ ਕਰਾ ਦੇਣਗੇ। ਦੇਖੋ ਸਭ ਪੈਸੇ ਦਾ ਕੰਮ ਤਾਂ ਪੈਸੇ ਨਾਲ ਹੋਣਾ। ਕੋਈ ਕਿਸੇ ਕਿਸਮ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਇਹ ਸਾਰਾ ਇਲਾਕਾ ਡੁੱਬਿਆ ਪਿਆ। ਜਾ ਕੇ ਦੇਖੋ, ਜਿੱਥੇ ਜ਼ਮੀਂਦਾਰ ਮਾਰੇ ਗਏ, ਉੱਥੇ ਗਰੀਬਾਂ ਦੇ ਘਰ ਤਾਂ ਵਿਚਾਰੇ ਜਿਹਨਾਂ ਕੋਲ ਇੱਕ ਇੱਕ ਕਮਰਾ ਸੀ, ਦੋ ਦੋ ਕਮਰਾ ਸੀ, ਉਹ ਪਾਟੇ, ਉੱਥੇ ਤਾਂ ਪਾਣੀ ਆ ਹੀ ਗਿਆ। ਸਭ ਤੋਂ ਪਹਿਲੇ ਵਿਚਾਰੇ ਨਿਵਾਣ 'ਚ ਬੈਠੇ ਸੀ ਕਿਤੇ ਨਾ ਕਿਤੇ। ਹੁਣ ਸਾਬੂਆਣੇ ਸਕੂਲ ਦੇ ਅੰਦਰ ਕਿੰਨੇ ਪਰਿਵਾਰ ਬੈਠੇ, ਕੋਈ ਜਾ ਕੇ ਦੇਖੇ ਤਾਂ ਸਹੀ ਉਹਨਾਂ ਦਾ ਕੀ ਬਣੂਗਾ। ਅੱਜ ਤਾਂ ਸਿਰਫ ਛੱਤ ਪਾਲ ਰਹੇ ਆ, ਕੱਲ ਖਾਣਾ ਪਾਣਗੇ, ਕੱਲ ਮਜ਼ਦੂਰੀ ਨਹੀਂ ਹੋਣੀ, ਕਿਉਂਕਿ ਕਿਸਾਨ ਦੇ ਖੇਤ 'ਚ ਤਾਂ ਪਾਣੀ ਖੜਾ ਗੋਡੇ ਗੋਡੇ ਜੀ। ਸਰਕਾਰ ਕੋਲ ਦੇਣ ਨੂੰ ਡੀਜ਼ਲ ਦਾ ਤੇਲ ਹੈ ਨਹੀਂ ਵੀ ਉਹ ਪੰਪ ਪਾਣੀ ਕਢਾ ਦੇਣ। ਨਾਲ ਹੀ ਸੀਗੇ ਸੁਨੀਲ ਜੀ, ਉੱਥੇ ਦੇਖ ਕੇ ਆਏ ਹੋ ਸਾਡੇ ਉੱਥੇ ਖੂਹੀਆਂ ਸਰਵਰ, ਡੀਸੀ ਕਹਿ ਰਹੀ ਹੈ ਜੀ ਕਿਵੇਂ ਦੇ ਦਈਏ ਜੀ ਡੀਜ਼ਲ। ਡੀਜ਼ਲ ਦਾ ਕੀ ਦੋਗੇ? ਪੰਜਾਬ ਨੂੰ ਤੇਲ ਦੇ ਰੱਖਿਆ ਤੁਸੀਂ ਸਾਰਿਆਂ ਨੇ, ਪੰਜਾਬ ਦੀ ਜੜ੍ਹਾਂ 'ਚ ਤੇਲ ਪਾਤਾ ਇਹਨਾਂ ਨੇ। ਇੱਥੇ ਸਾਬੂਆਣੇ ਦੇਖ ਕੇ ਆਏ ਕਿ ਜੀ ਸਾਰਿਆਂ ਨੂੰ ਪਤਾ ਸੀ ਵੀ ਇੱਥੋਂ ਆ ਟ੍ਰੇਨ ਦਾ ਆ ਜਿਹੜਾ ਬੰਨ ਹੈ ਆ ਟੁੱਟੂਗਾ। ਐਕਸੀਅਨਸ ਵਗੈਰਾ ਨੇ ਰਿਪੋਰਟ ਬਣਾ ਕੇ ਦੇਤੀ, ਕਰਦੇ ਹਾਂ ਜੀ, ਕਰਾਂਗੇ, ਨਾ ਕਰੇ। ਉਹ ਸਾਰਾ ਇਲਾਕਾ ਘੱਟੋ ਘੱਟ ਓਡੀਆਂ ਤੇ ਸਾਬੂਆਣੇ ਦਾ ਘੱਟੋ ਘੱਟ 2-3 ਹਜ਼ਾਰ ਏਕੜ ਰਕਬਾ ਜਿਹੜਾ ਤਬਾਹ ਹੋਇਆ ਪਿਆ। ਨਾ ਹੀ ਕੋਈ ਉਮੀਦ ਹੈ ਪਾਣੀ ਕਿੱਥੇ ਨਿਕਲੂਗਾ। ਆ ਦਰਿਆ ਦੇ ਕੰਢੇ ਬੈਠੇ ਹੈ, ਦਰਿਆਵਾਂ ਵਾਲਾ ਜਿਹੜੀ ਅਣਗਹਿਲੀ ਹੋਈ ਹੈ, ਤੁਸੀਂ ਉੱਥੇ ਅਜਨਾਲੇ ਸੁਲਤਾਨਪੁਰ ਲੋਧੀ ਵਾਲੇ ਸਾਈਡ ਤੇ ਜਾ ਕੇ ਦੇਖੋ, ਮੈਂ ਜਾ ਕੇ ਦੇਖ ਕੇ ਆਇਆ, ਉੱਥੇ ਇੱਕ ਜਗ੍ਹਾ ਦੇ ਉੱਤੇ 9 ਥਾਂ ਬਰੀਚਿਸ ਹੋਈਆਂ ਰਾਵੀ ਦਰਿਆ ਦੇ ਕੰਢੇ ਦੇ ਉੱਤੇ, 9 ਥਾਂ।
ਉੱਥੇ ਜਦੋਂ ਸ਼ਿਵਰਾਜ ਚੌਹਾਨ ਜੀ ਆਏ, ਉਹਨਾਂ ਨਾਲ ਵੀ ਉਹਨੂੰ ਜਾਣ ਦਾ ਮੌਕਾ ਮਿਲਿਆ। ਆਫੀਸਰ ਦਿਖਾ ਰਹੇ ਸੀ ਜੀ ਆ ਇੱਥੋਂ ਨਾਲਾ ਹੈ ਤੇ ਇਸ ਤਰ੍ਹਾਂ ਕਰਕੇ ਇੱਥੇ ਬਰੀਚ ਹੋਈ ਜੀ, ਇੱਥੇ ਬਰੀਚ ਹੋਈ ਜੀ, ਇੱਥੇ ਬਰੀਚ ਹੋਈ ਜੀ। ਮੈਂ ਜਿਹੜੇ ਐਸਸੀ ਸਾਹਿਬ ਖੜੇ ਸੀ, ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਐਸਸੀ ਸਾਹਿਬ, ਇਹਦੀ ਮੁਰੰਮਤ ਕਦੋਂ ਹੋਈ ਸੀ ਇਹਦੀ ਬੰਦ ਦੀ? ਹੇਠਾਂ ਝਾਕਣ ਲੱਗੇ। ਮੈਂ ਕਿਹਾ ਦੱਸ ਦੋ ਸਹੀ। ਕਹਿੰਦੇ ਜੀ ਮੈਨੂੰ ਤਾਂ ਧਿਆਨ ਨਹੀਂ ਦਾ ਕਦੋਂ ਹੋਈ ਸੀ। ਤੇ ਵਿਧਾਨ ਸਭਾ ਦੇ ਅੰਦਰ ਮੰਤਰੀ ਸਾਹਿਬ ਵਿਜੇਂਦਰ ਗੋਇਲ ਸਾਹਿਬ, ਪੂਰਾ ਨਾਮ ਵਰਿੰਦਰ ਗੋਇਲ ਜੀ, ਮੈਨੂੰ ਅੱਜ ਕੱਲ ਉਧਰ ਮੁੰਡੀਆਂ ਸਾਹਿਬ ਨਾਰਾਜ਼ ਹੋ ਗਏ। ਮੈਂ ਕਿਹਾ ਮੈਨੂੰ ਪਤਾ ਨਹੀਂ ਮੁੰਡੀਆਂ ਸਾਹਿਬ ਦਾ ਮਹਿਕਮਾ ਕਿਹੜਾ। ਉਹ ਕਹਿੰਦੇ ਮੇਰੀ ਬੇਇੱਜ਼ਤੀ ਕਰਤੀ। ਮੈਂ ਨਹੀਂ, ਮੈਨੂੰ ਅਫਸੋਸ ਹੈ ਇਸ ਗੱਲ ਦਾ ਸਾਹਿਬ।
आज एक और नाराज हो जाओ।
ਨਹੀਂ, ਮੈਂ ਗੋਇਲ ਸਾਹਿਬ ਦਾ ਤਾਂ ਪੂਰਾ ਮੈਨੂੰ ਧਿਆਨ ਹੈ, ਕਿਉਂਕਿ ਉਹ ਵਿਜੇ ਗੋਇਲ ਦਾ ਨਾਮ ਆ ਜਾਂਦਾ, ਸਭ ਤੋਂ ਪਹਿਲਾਂ ਵਿਜੇ ਗੋਇਲ ਨੂੰ ਹੱਥ ਪਾਇਆ ਸੀ ਇਹਨਾਂ ਨੇ, ਜਿਹੜੇ ਆਪਣੇ ਹੈਲਥ ਮਿਨਿਸਟਰ ਸੀਗੇ ਸਾਹਿਬ, ਹੈਲਥ ਮਿਨਿਸਟਰ ਨੂੰ ਸਭ ਤੋਂ ਪਹਿਲਾਂ ਸਰ ਇੱਕ ਇੱਕ ਕਰਕੇ ਮੇਰੇ ਖਿਆਲ 'ਚ ਨਾਮ ਸਿੰਗਲਾ ਸੀ। ਮੈਂ ਕਹਾਂ ਨਾ ਕਿਸੇ ਦਾ ਮਾਮਲੇ ਦਾ ਨਾਮ ਨਾ ਲਵਾਂ ਤਾਂ ਹੀ ਬਿਹਤਰ ਹੈ, ਬਚੇ ਰਹਿਣਗੇ, ਨਹੀਂ ਕੱਲ ਸਵੇਰੇ ਪੁਲਿਸ ਭੇਜ ਦੂਗੀ, ਭਗਵੰਤ ਮਾਨ ਜੀ ਚੱਕ ਕੇ ਲਿਆਓ। Sunil Jakhar ਨਾਮ ਲੈ ਰਿਹਾ ਸੀ, ਕੋਈ ਕੋਈ ਰੌਲਾ ਨਾ ਲਿਆਓ ਚੱਕ ਕੇ। ਕਿੰਨਿਆਂ ਦੇ ਮੇਰੇ ਖਿਆਲ ਪਰਸੋਂ ਤਰਨ ਤਾਰਨ ਵਾਲਾ ਨੂੰ ਕੱਲ ਹੋਇਆ, ਮੇਰੇ ਖਿਆਲ 4 ਸਾਲ ਦੀ ਸਜ਼ਾ ਹੋ ਗਈ। ਇੱਕ ਪਹਿਲਾਂ ਭਜਾ ਰੱਖੇ ਪਠਾਨ ਮਾਜਰਾ ਜੀ, ਵਿਜੇ ਗੋਇਲ ਜੀ ਦਾ ਮੈਂ ਨਾਮ ਲਏ ਤਾਂ ਪਤਾ ਨਹੀਂ ਕਿੰਨੇ ਨੂੰ, ਪਰ ਬੁਰਾ ਨਾ ਮੰਨਣ ਸਾਹਿਬ। ਮੈਂ ਉਹਨਾਂ ਨੂੰ ਗੋਇਲ ਸਾਹਿਬ ਨੇ, ਵਰਿੰਦਰ ਗੋਇਲ ਜੀ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਬਿਆਨ ਦਿੱਤਾ, ਕਹਿੰਦੇ ਜੀ ਅਸੀਂ 230 ਕਰੋੜ ਰੁਪਇਆ ਖਰਚ ਕੀਤਾ, ਸਾਰੇ ਬੰਨ ਮਜ਼ਬੂਤ ਕਰਤੇ, ਫੂਲ ਪ੍ਰੂਫ, ਜਿਹੜੇ ਐਗਜ਼ੈਕਟ ਉਹਨਾਂ ਨੇ ਵਰਡ ਇਸਤੇਮਾਲ ਕੀਤਾ ਸੀ, ਫੂਲ ਪ੍ਰੂਫ ਅਰੇਂਜਮੈਂਟ ਕੀਤਾ ਹੈ। ਆਹ ਫੂਲ ਪ੍ਰੂਫ ਸਾਰੇ ਪਾਟੇ ਪਏ। ਸਾਡੇ ਫਾਰਮਰ ਮਿਨਿਸਟਰ ਜਿਆਣੀ ਜੀ, ਬਹੁਤ ਹੀ ਸਾਡੇ ਸਤਿਕਾਰਯੋਗ ਜਨਰਲ ਸੈਕਟਰੀ ਸੋਢੀ ਜੀ, ਸਾਡੇ ਪ੍ਰਧਾਨ ਜੀ ਇੰਡੀਆ ਸਾਹਿਬ, ਆਏ ਹੋਏ ਸਾਹਮਣੇ ਬੈਠੇ ਸਾਰੇ ਮੇਰੇ ਸਾਥੀਓ,
अब वंदना रहेगी जी, मैं छोड़ दी।
ਵੰਦਨਾ ਜੀ ਸੌਰੀ ਸਾਡੇ
अब बेचारी सारा दिन ही फिर।
ਨਹੀਂ ਬਿਲਕੁਲ ਸਾਹਿਬ, ਸਵੇਰੇ ਇਹਨਾਂ ਦੇ ਹਲਕੇ ਚੋਂ ਹੀ ਵੰਦਨਾ ਜੀ ਨੂੰ ਨਾਲ ਲੈ ਕੇ ਇਹਨਾਂ ਦੇ ਹਲਕੇ ਬੱਲੂਆਣੇ 'ਚ ਬਹੁਤ ਭਾਰੀ ਨੁਕਸਾਨ ਹੋਇਆ। ਦੋ ਕਿਸਮ ਦੇ ਨੁਕਸਾਨ ਹੋਏ ਸਭ, ਜਿਸ ਕਰਕੇ ਅੱਜ ਆਪਾਂ ਇਕੱਠੇ ਹੋਏ ਹਾਂ, ਇਸ ਬਹਾਨੇ ਮਿਲਣ ਦਾ ਜਿਹੜੇ ਆਪਾਂ ਸਬਬ ਬਣੇ। ਇੱਕ ਤਾਂ ਕੁਦਰਤ ਦੀ ਆਫਤ ਹੈ, ਮੀਂਹ ਹੋਇਆ, ਹੜ੍ਹ ਆਏ, ਦਰਿਆ 'ਚ ਪਾਣੀ ਬਹੁਤ ਆਇਆ। ਦੂਜਾ ਜਿਹੜੀ ਆਫਤ ਆਈ ਹੈ ਉਹ ਸਰਕਾਰ ਦੀ, ਜਿਹਨੂੰ ਮੈਨ ਮੇਡ ਕਹਿੰਦੇ ਹੈ, ਜਾਂ ਸਰਕਾਰ ਦੀ ਅਣਗਹਿਲੀ, ਨਲਾਇਕੀ, ਗੈਰ ਜ਼ਿੰਮੇਵਾਰਾਨਾ, ਕੁਝ ਵੀ ਕਹਿ ਲਓ ਸਭ, ਮਜ਼ਾਕ ਬਣਾ ਕੇ ਛੱਡਤਾ ਪੰਜਾਬ ਨੂੰ। ਛੱਡ ਕੀ ਦਿੱਤਾ, ਠੇਕੇ ਤੇ ਦੇ ਰੱਖਿਆ ਪੰਜਾਬ ਨੂੰ। ਸਭ ਤੋਂ ਵੱਡੀ ਪ੍ਰੋਬਲਮ ਆ ਗਈ। ਅੱਜ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸੀਗਾ, ਪਰ ਅਸਲ 'ਚ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਬੈਠੇ ਉਹ ਚਲਾ ਰਹੇ, ਜਿਨ੍ਹਾਂ ਨੂੰ ਨਾ ਪੰਜਾਬ ਦਾ ਪਤਾ, ਨਾ ਪੰਜਾਬੀਅਤ ਦਾ ਪਤਾ, ਨਾ ਹੀ ਖੇਤੀਬਾੜੀ ਦਾ ਪਤਾ, ਨਾ ਮਜ਼ਦੂਰ ਦਾ ਪਤਾ। ਉਹਨਾਂ ਲੋਕਾਂ ਨੇ, ਕਿਉਂਕਿ ਉਹ ਕਹਿੰਦੇ ਤਾਜ਼ਾ ਤਾਜ਼ਾ ਸੱਟ ਜਿਹੜੀ ਵੱਜਦੀ ਹੈ ਜ਼ਿਆਦਾ ਚੁੱਭਦੀ। ਮੈਂ ਕਿ ਹੁਣ ਆਉਣ ਤੋਂ ਪਹਿਲਾਂ ਮੈਂ ਚਾਹੇ ਸਾਬੂਆਣੇ ਜਾ ਕੇ ਆਇਆ, ਚਾਹੇ ਖੂਹੀਆਂ ਸਰਵਰ ਜਾ ਕੇ ਆਇਆ, ਚਾਹੇ ਸੈਦਾਂ ਵਾਲੀ ਜਾ ਕੇ ਆਇਆ, ਉੱਥੇ ਸਾਰੇ ਦਾ ਸਾਰਾ ਨੁਕਸਾਨ ਜਿਹੜਾ ਹੈ ਉਹ ਸਰਕਾਰ ਦਾ ਕਰਵਾਇਆ, ਸਰਕਾਰ ਦੀ ਅਣਗਹਿਲੀ ਦਾ ਹੋਇਆ। ਸਾਰਿਆਂ ਨੂੰ ਪਤਾ ਸੀ ਮੀਂਹ ਆਉਣ ਵਾਲਾ ਹੈ, ਹਰ ਸਾਲ ਮੀਂਹ ਪੈਂਦਾ ਹੈ, ਕਿਸੇ ਤੋਂ ਕੋਈ ਨਵੀਂ ਇਹਦੀ ਗੱਲ ਹੈ ਨਹੀਂ। ਨਾ ਨਾਲਿਆਂ ਦੀ ਸਫਾਈ ਹੋਈ ਸੇਮ ਨਾਲਿਆਂ ਦੀ, ਨਾ ਬੰਨ ਬੰਨੇ ਗਏ, ਨਾ ਹੀ ਕੋਈ ਹੋਰ ਇੰਤਜ਼ਾਮ ਕੀਤਾ ਗਿਆ। ਕਦੇ ਕਦੇ ਮਨਰੇਗਾ ਵਾਲੇ ਕਰਾ ਦੇਣਗੇ, ਜਿਸ ਤਰ੍ਹਾਂ ਜਿਆਣੀ ਜੀ ਕਹਿ ਰਹੇ ਸੀ, ਕਦੇ ਕਹਿੰਦੇ ਸਰਪੰਚ ਕਰਾ ਦੇਣਗੇ। ਦੇਖੋ ਸਭ ਪੈਸੇ ਦਾ ਕੰਮ ਤਾਂ ਪੈਸੇ ਨਾਲ ਹੋਣਾ। ਕੋਈ ਕਿਸੇ ਕਿਸਮ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਇਹ ਸਾਰਾ ਇਲਾਕਾ ਡੁੱਬਿਆ ਪਿਆ। ਜਾ ਕੇ ਦੇਖੋ, ਜਿੱਥੇ ਜ਼ਮੀਂਦਾਰ ਮਾਰੇ ਗਏ ਉੱਥੇ ਗਰੀਬਾਂ ਦੇ ਘਰ ਤਾਂ ਵਿਚਾਰੇ ਜਿਹਨਾਂ ਕੋਲ ਇੱਕ ਇੱਕ ਕਮਰਾ ਸੀ, ਦੋ ਦੋ ਕਮਰਾ ਸੀ, ਉਹ ਪਾਟੇ, ਉੱਥੇ ਤਾਂ ਪਾਣੀ ਆ ਹੀ ਗਿਆ। ਸਭ ਤੋਂ ਪਹਿਲਾਂ ਵਿਚਾਰੇ ਨਿਵਾਣ 'ਚ ਬੈਠੇ ਸੀ ਕਿਤੇ ਨਾ ਕਿਤੇ। ਹੁਣ ਸਾਬੂਆਣੇ ਸਕੂਲ ਦੇ ਅੰਦਰ ਕਿੰਨੇ ਪਰਿਵਾਰ ਬੈਠੇ, ਕੋਈ ਜਾ ਕੇ ਦੇਖੇ ਤਾਂ ਸਹੀ ਉਹਨਾਂ ਦਾ ਕੀ ਬਣੂਗਾ। ਅੱਜ ਤਾਂ ਸਿਰਫ ਛੱਤ ਭਾਲ ਰਹੇ ਆ, ਕੱਲ ਖਾਣਾ ਪਾਣਗੇ, ਕੱਲ ਮਜ਼ਦੂਰੀ ਨਹੀਂ ਹੋਣੀ, ਕਿਉਂਕਿ ਕਿਸਾਨ ਦੇ ਖੇਤ 'ਚ ਤਾਂ ਪਾਣੀ ਖੜਾ ਗੋਡੇ ਗੋਡੇ ਜੀ। ਸਰਕਾਰ ਕੋਲ ਦੇਣ ਨੂੰ ਡੀਜ਼ਲ ਦਾ ਤੇਲ ਹੈ ਨਹੀਂ ਵੀ ਉਹ ਪੰਪ ਪਾਣੀ ਕਢਾ ਦੇਣ। ਨਾਲ ਹੀ ਸੀਗੇ ਸੁਨੀਲ ਜੀ, ਉੱਥੇ ਦੇਖ ਕੇ ਆਏ ਹੋ ਸਾਡੇ ਉੱਥੇ ਖੂਹੀਆਂ ਸਰਵਰ, ਡੀਸੀ ਕਹਿ ਰਹੀ ਹੈ ਜੀ ਕਿਵੇਂ ਦੇ ਦਈਏ ਜੀ ਡੀਜ਼ਲ। ਡੀਜ਼ਲ ਦਾ ਕੀ ਦੋਗੇ? ਪੰਜਾਬ ਨੂੰ ਤੇਲ ਦੇ ਰੱਖਿਆ ਤੁਸੀਂ ਸਾਰਿਆਂ ਨੇ, ਪੰਜਾਬ ਦੀ ਜੜ੍ਹਾਂ 'ਚ ਤੇਲ ਪਾਤਾ ਇਹਨਾਂ ਨੇ। ਇੱਥੇ ਸਾਬੂਆਣੇ ਦੇਖ ਕੇ ਆਏ ਕਿ ਜੀ ਸਾਰਿਆਂ ਨੂੰ ਪਤਾ ਸੀ ਵੀ ਇੱਥੋਂ ਆ ਟ੍ਰੇਨ ਦਾ ਆ ਜਿਹੜਾ ਬੰਨ ਹੈ ਆ ਟੁੱਟੂਗਾ। ਐਕਸੀਅਨਸ ਵਗੈਰਾ ਨੇ ਰਿਪੋਰਟ ਬਣਾ ਕੇ ਦੇਤੀ, ਕਰਦੇ ਹਾਂ ਜੀ, ਕਰਾਂਗੇ, ਨਾ ਕਰੇ। ਉਹ ਸਾਰਾ ਇਲਾਕਾ ਘੱਟੋ ਘੱਟ ਓਡੀਆਂ ਤੇ ਸਾਬੂਆਣੇ ਦਾ ਘੱਟੋ ਘੱਟ 2-3 ਹਜ਼ਾਰ ਏਕੜ ਰਕਬਾ ਜਿਹੜਾ ਤਬਾਹ ਹੋਇਆ। ਨਾ ਹੀ ਕੋਈ ਜੇ ਕੋਈ ਉਮੀਦ ਹੈ ਪਾਣੀ ਕਿੱਥੇ ਨਿਕਲੂ। ਆ ਦਰਿਆ ਦੇ ਕੰਢੇ ਬੈਠੇ ਹੈ, ਦਰਿਆਵਾਂ ਵਾਲਾ ਜਿਹੜੀ ਅਣਗਹਿਲੀ ਹੋਈ ਹੈ, ਤੁਸੀਂ ਉੱਥੇ ਅਜਨਾਲੇ ਸੁਲਤਾਨਪੁਰ ਲੋਧੀ ਵਾਲੇ ਸਾਈਡ ਤੇ ਜਾ ਕੇ ਦੇਖੋ, ਮੈਂ ਜਾ ਕੇ ਦੇਖ ਕੇ ਆਇਆ, ਉੱਥੇ ਇੱਕ ਜਗ੍ਹਾ ਦੇ ਉੱਤੇ 9 ਥਾਂ ਬਰੀਚਿਸ ਹੋਈਆਂ ਰਾਵੀ ਦਰਿਆ ਦੇ ਕੰਢੇ ਦੇ ਉੱਤੇ, 9 ਥਾਂ। ਉੱਥੇ ਜਦੋਂ ਸ਼ਿਵਰਾਜ ਚੌਹਾਨ ਜੀ ਆਏ, ਉਹਨਾਂ ਨਾਲ ਵੀ ਉਹਨੂੰ ਜਾਣ ਦਾ ਮੌਕਾ ਮਿਲਿਆ। ਆਫੀਸਰ ਦਿਖਾ ਰਹੇ ਸੀ ਜੀ ਆ ਇੱਥੋਂ ਨਾਲਾ ਹੈ ਤੇ ਇਸ ਤਰ੍ਹਾਂ ਕਰਕੇ ਇੱਥੇ ਬਰੀਚ ਹੋਈ ਜੀ, ਇੱਥੇ ਬਰੀਚ ਹੋਈ ਜੀ, ਇੱਥੇ ਬਰੀਚ ਹੋਈ ਜੀ। ਮੈਂ ਜਿਹੜੇ ਐਸਸੀ ਸਾਹਿਬ ਖੜੇ ਸੀ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਐਸਸੀ ਸਾਹਿਬ ਇਹਦੀ ਮੁਰੰਮਤ ਕਦੋਂ ਹੋਈ ਸੀ ਇਹਦੀ ਬੰਦ ਦੀ? ਹੇਠਾਂ ਝਾਕਣ ਲੱਗੇ। ਮੈਂ ਕਿਹਾ ਦੱਸ ਦੋ ਸਹੀ। ਕਹਿੰਦੇ ਜੀ ਮੈਨੂੰ ਤਾਂ ਧਿਆਨ ਨਹੀਂ ਦਾ ਕਦੋਂ ਹੋਈ ਸੀ।
ਤੇ ਵਿਧਾਨ ਸਭਾ ਦੇ ਅੰਦਰ ਮੰਤਰੀ ਸਾਹਿਬ ਵਿਜੇਂਦਰ ਗੋਇਲ ਸਾਹਿਬ, ਪੂਰਾ ਨਾਮ ਵਰਿੰਦਰ ਗੋਇਲ ਜੀ, ਮੈਨੂੰ ਅੱਜ ਕੱਲ੍ਹ ਉਧਰ ਮੁੰਡੀਆਂ ਸਾਹਿਬ ਨਾਰਾਜ਼ ਹੋ ਗਏ। ਮੈਂ ਕਿ ਮੈਨੂੰ ਪਤਾ ਨਹੀਂ ਮੁੰਡੀਆਂ ਸਾਹਿਬ ਦਾ ਮਹਿਕਮਾ ਕਿਹੜਾ, ਉਹ ਕਹਿੰਦੇ ਮੇਰੀ ਬੇਇੱਜ਼ਤੀ ਕਰਤੀ। ਮੈਂ ਨਹੀਂ, ਮੈਨੂੰ ਅਫਸੋਸ ਹੈ ਇਸ ਗੱਲ ਦਾ ਸਾਹਿਬ।
आज एक और नाराज हो जाओ।
ਨਹੀਂ, ਮੈਂ ਗੋਇਲ ਸਾਹਿਬ ਦਾ ਤਾਂ ਪੂਰਾ ਮੈਨੂੰ ਧਿਆਨ ਹੈ, ਕਿਉਂਕਿ ਉਹ ਵਿਜੇ ਗੋਇਲ ਦਾ ਨਾਮ ਆ ਜਾਂਦਾ ਸਭ ਤੋਂ ਪਹਿਲਾਂ। ਵਿਜੇ ਗੋਇਲ ਨੂੰ ਹੱਥ ਪਾਇਆ ਸੀ ਇਹਨਾਂ ਨੇ, ਜਿਹੜੇ ਆਪਣੇ ਹੈਲਥ ਮਿਨਿਸਟਰ ਸੀਗੇ ਸਾਹਿਬ, ਹੈਲਥ ਮਿਨਿਸਟਰ ਨੂੰ ਸਭ ਤੋਂ ਪਹਿਲਾਂ ਸਰ ਇੱਕ ਇੱਕ ਕਰਕੇ ਮੇਰੇ ਖਿਆਲ 'ਚ ਨਾਮ ਸਿੰਗਲਾ ਸੀ। ਮੈਂ ਕਹਾਂ ਨਾ ਕਿਸੇ ਦਾ ਮਾਮਲੇ ਦਾ ਨਾਮ ਨਾ ਲਵਾਂ ਤਾਂ ਹੀ ਬਿਹਤਰ ਹੈ, ਬਚੇ ਰਹਿਣਗੇ, ਨਹੀਂ ਕੱਲ੍ਹ ਸਵੇਰੇ ਪੁਲਿਸ ਭੇਜ ਦੂਗੀ ਭਗਵੰਤ ਮਾਨ ਜੀ ਚੱਕ ਕੇ ਲਿਆਓ। Sunil Jakhar ਨਾਮ ਲੈ ਰਿਹਾ ਸੀ, ਕੋਈ ਕੋਈ ਰੌਲਾ ਨਾ ਲਿਆਓ ਚੱਕ ਕੇ। ਕਿੰਨਿਆਂ ਦੇ ਮੇਰੇ ਖਿਆਲ ਪਰਸੋਂ ਤਰਨ ਤਾਰਨ ਵਾਲਿਆਂ ਨੂੰ ਕੱਲ੍ਹ ਹੋਇਆ, ਮੇਰੇ ਖਿਆਲ 4 ਸਾਲ ਦੀ ਸਜ਼ਾ ਹੋ ਗਈ। ਇੱਕ ਪਹਿਲਾਂ ਭਜਾ ਰੱਖੇ ਪਠਾਨ ਮਾਜਰਾ ਜੀ, ਵਿਜੇ ਗੋਇਲ ਜੀ ਦਾ ਮੈਂ ਨਾਮ ਲਏ ਤਾਂ ਪਤਾ ਨਹੀਂ ਕਿੰਨੇ ਨੂੰ, ਪਰ ਬੁਰਾ ਨਾ ਮੰਨਣ ਸਾਹਿਬ। ਮੈਂ ਉਹਨਾਂ ਨੂੰ ਗੋਇਲ ਸਾਹਿਬ ਨੇ, ਵਰਿੰਦਰ ਗੋਇਲ ਜੀ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਬਿਆਨ ਦਿੱਤਾ, ਕਹਿੰਦੇ ਜੀ ਅਸੀਂ 230 ਕਰੋੜ ਰੁਪਇਆ ਖਰਚ ਕੀਤਾ, ਸਾਰੇ ਬੰਨ ਮਜ਼ਬੂਤ ਕਰਤੇ, ਫੂਲ ਪ੍ਰੂਫ, ਜਿਹੜੇ ਐਗਜ਼ੈਕਟ ਉਹਨਾਂ ਨੇ ਵਰਡ ਇਸਤੇਮਾਲ ਕੀਤਾ ਸੀ, ਫੂਲ ਪ੍ਰੂਫ ਅਰੇਂਜਮੈਂਟ ਕੀਤਾ ਹੈ। ਆਹ ਫੂਲ ਪ੍ਰੂਫ ਸਾਰੇ ਪਾਟੇ ਪਏ। ਤੇ ਐਸਸੀ ਸਾਹਿਬ ਕੋਲ ਕੋਈ, ਮੈਂ ਕਿਹਾ ਕਦੋਂ ਹੋਇਆ ਸੀ ਇਹਦੀ ਰਿਪੇਅਰ ਵਗੈਰਾ, ਕਦੋਂ ਮਜ਼ਬੂਤ ਕੀਤਾ? ਕਹਿੰਦੇ ਯਾਦ ਨਹੀਂ, ਹੋਇਆ ਹੀ ਨਹੀਂ ਸਰ। ਤੇ ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ। 12,000 ਕਰੋੜ ਰੁਪਇਆ ਸਾਹਿਬ ਪ੍ਰਧਾਨ ਮੰਤਰੀ, ਪ੍ਰਾਈਮ ਮਿਨਿਸਟਰ ਆਫ ਇੰਡੀਆ ਕਹਿ ਕੇ ਜਾ ਰਹੇ ਆ, ਇਹ ਇੱਥੇ ਮਜ਼ਾਕ ਬਣਾਉਂਦੇ ਫਿਰਦੇ ਆ। ਕਿੱਥੇ ਜੀ? ਐਵੇਂ ਝੇਡਾ ਕਰ ਗਏ ਜੀ, ਊਂਠ ਕੇ ਮੂੰਹ ਮੇਂ ਜੀਰਾ ਡਾਲ ਗਏ ਜੀ, 1600 ਕਰੋੜ ਰੁਪਏ। ਭਗਵੰਤ ਮਾਨ ਜੀ, ਅੱਜ ਮੈਂ Comptroller and Auditor General of India the report ਪਾਈ ਹੈ ਸਾਹਿਬ, ਉਹ ਦੇਖ ਲੈਣ ਭਗਵੰਤ ਮਾਨ ਜੀ। ਪਰ ਵੈਸੇ ਤਾਂ ਲੋੜ ਨਹੀਂ, ਕਿਉਂਕਿ ਕੱਲ ਪ੍ਰੈਸ ਕਾਨਫਰੰਸ ਕਰਦੇ ਉਹਨਾਂ ਦੇ ਬਰਾਬਰ ਬੈਠੇ ਸੀਗੇ ਚੀਫ ਸੈਕਟਰੀ ਕੈਪ ਸਿਨਹਾ ਜੀ, ਉਹ ਕਹਿੰਦੇ 1500 ਹੈ। ਲੋਕਾਂ ਨੇ, ਪੱਤਰਕਾਰਾਂ ਨੇ ਦੁਬਾਰਾ ਪੁੱਛਿਆ, ਕਹਿੰਦੇ ਜੀ ਉਹ 12,000 ਕਿੱਥੇ? ਕਹਿੰਦੇ ਸਿਨਹਾ ਸਾਹਿਬ ਦੱਸਣਗੇ। ਸਭ ਇੱਥੇ ਸਾਰੇ ਪੜ੍ਹੇ ਲਿਖੇ ਬੈਠੇ ਹੋ, ਕੋਈ ਸਾਡੇ ਵਰਗਾ ਕਮਲਾ ਤਾਂ ਕੋਈ ਘੱਟ ਹੀ ਹੈ, ਜ਼ਿਮੀਂਦਾਰ ਬੰਦਾ ਵਿਚਾਰਾ ਜਿਹਨੂੰ ਨਹੀਂ ਕੋਈ ਪਤਾ, ਕਿਉਂਕਿ ਅੱਜ ਤਾਂ ਜ਼ਿਮੀਂਦਾਰਾਂ ਦੇ ਵੀ ਅਕਾਊਂਟ ਤਾਂ ਹੈਗੇ ਸਭ, ਸਾਰੇ ਨੂੰ ਪਤਾ ਵੀ ਐਂਟਰੀ ਕੀ ਹੁੰਦੀ ਹੈ। ਕੈਪ ਸਿਨਹਾ ਜੀ ਕਹਿੰਦੇ ਆ ਜੀ ਐਂਟਰੀ ਤਾਂ ਹੈ ਜੀ ਸਾਡੀ ਬੈਂਕ 'ਚ 12,000 ਕਰੋੜ, ਸਭ ਪੈਸੇ ਹੈ ਤਾਂ ਹੀ ਐਂਟਰੀ ਹੈ। ਅੱਜ ਆ ਕੈਗ ਦੀ ਰਿਪੋਰਟ ਆ ਗਈ। ਮੈਂ ਨਾ ਮਾਨੂ ਵਾਲਾ ਐਟੀਟਿਊਡ ਹੈ ਭਗਵੰਤ ਮਾਨ ਜੀ ਦਾ, ਮੈਂ ਮੰਨਣਾ ਹੀ ਨਹੀਂ, ਮੁੱਕਰ ਗਏ, ਕਹਿੰਦਾ ਜੀ ਸਭ ਪੈਸਾ ਹੀ ਹੈ ਨਹੀਂ। ਆਹ 12,000 ਕਰੋੜ ਰੁਪਈਆ ਜੇ ਇਹ ਬੰਨਾਂ ਤੇ ਲੱਗਿਆ ਹੁੰਦਾ ਨਾ ਸਭ, ਇਹ ਡਰੇਨ ਸਫਾਈ ਹੋਈ ਹੁੰਦੀ, ਕੋਈ ਪਾਬੰਦੀ ਨਹੀਂ ਹੈ ਉਸ ਪੈਸੇ ਨੂੰ ਇਸਤੇਮਾਲ ਕਰਨ ਦੇ ਉੱਤੇ, ਚਾਹੇ ਡਰੇਨ ਸਾਫ਼ ਕਰੋ, ਚਾਹੇ ਮਜ਼ਬੂਤ ਕਰੋ, ਚਾਹੇ ਕਿ ਬੰਨ ਲਾਓ, ਕੋਈ ਪਾਣੀ ਦਾ ਇੰਤਜ਼ਾਮ ਕਰੋ, ਕਿਸ ਤਰ੍ਹਾਂ ਇਹਨੂੰ ਹੜ੍ਹ ਨੂੰ ਰੋਕਣਾ ਹੈ, ਕਿਸ ਤਰ੍ਹਾਂ ਡੋਬੇ ਤੋਂ ਬਚਾਉਣਾ ਹੈ, ਉਹਦੇ ਵਾਸਤੇ ਪੈਸਾ ਹੈ। ਉਹ ਨਹੀਂ ਇਸਤੇਮਾਲ ਕੀਤਾ, ਆਪਣੀ ਗੈਰ ਜ਼ਿੰਮੇਵਾਰੀ ਨੂੰ ਕਵਰ ਕਰਨ ਵਾਸਤੇ ਕਹਿੰਦੇ ਪੈਸਾ ਹੀ ਨਹੀਂ ਆਇਆ। ਅੱਜ ਮੈਂ ਇਹਨੇ ਕਿਹਾ, ਭਗਵੰਤ ਮਾਨ ਜੀ, ਮਾਫੀ ਮੰਗੋ ਪੰਜਾਬ ਦੇ ਲੋਕਾਂ ਤੋਂ ਝੂਠ ਬੋਲਣ ਵਾਸਤੇ ਤੇ ਉਸ ਪੈਸੇ ਦਾ ਇਸਤੇਮਾਲ ਕਰੋ। ਕਹਿੰਦੇ 20,000 ਰੁਪਇਆ ਦੇਊਂਗਾ ਮੈਂ। ਸਾਰੇ ਪਿੰਡਾਂ 'ਚ ਜਾ ਕੇ ਆਏ ਅਸੀਂ ਅੱਜ। ਚਾਵਲਾ ਸਾਹਿਬ, ਤੁਸੀਂ ਦੱਸ ਦਿਓ, ਕਿਤੇ ਪਹਿਲੇ 23 ਵਾਲੇ ਕਿਤੇ ਪੈਸੇ ਆਏ ਸੀ ਕਿਸੇ?
ਨਹੀਂ ਆਈ, ਸਾਡੀਆਂ ਖੁਦ ਗਰਦੌਰੀਆਂ ਕਰਕੇ ਲੈ ਗਏ ਪਟਵਾਰੀਆਂ ਨੇ, ਕਿਸੇ ਨੇ ਆ ਕੇ ਪੁੱਛਿਆ ਹੀ ਨਹੀਂ ਫਿਰ।
ਆ ਖੜੇ ਸਰ। ਕਹਿੰਦੇ 15-15 ਹਜ਼ਾਰ ਦਿਆਂਗੇ, ਅਜੇ 23 ਵਾਲੇ ਤੇ ਆਏ ਨਹੀਂ, ਆ 20,000 ਹੋ ਜੇ ਆ ਜਾਣਗੇ। ਕਿਸੇ ਦੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ ਸਾਹਿਬ। ਵੀ ਨਹੀਂ ਨਹੀਂ, ਹੱਸਣ ਵਾਲੀ ਗੱਲ ਨਹੀਂ ਸਾਹਿਬ। 20,000 ਰੁਪਏ ਕਿੱਲੇ ਦਾ ਮਤਲਬ ਹੈ 4 ਲੱਖ ਏਕੜ ਹੈ, 800 ਕਰੋੜ ਰੁਪਇਆ ਬਣਦਾ ਸਾਹਿਬ, 800 ਕਰੋੜ ਰੁਪਇਆ। ਤੇ ਪੈਸਾ ਕਿੱਥੋਂ ਇਕੱਠਾ ਕਰ ਰਹੇ ਆ ਭਗਵੰਤ ਮਾਨ ਜੀ? ਪੰਚਾਇਤਾਂ ਦਾ ਪੈਸੇ ਮੰਗਵਾਏ, 30 ਕਰੋੜ ਰੁਪਏ ਪੰਚਾਇਤਾਂ ਦੇ ਵਾਪਸ ਉਹਨਾਂ ਦੇ ਅਕਾਊਂਟ 'ਚ ਪੈਸੇ ਉਹ ਕਢਾ ਲਏ। ਉਹ ਪੰਚਾਇਤਾਂ ਆਪਣਾ ਕਾਹਦੇ ਨਾਲੇ ਸਾਫ਼ ਕਰਨਗੇ ਸਭ? ਉਹਦੇ 'ਚ ਕੀ ਸਫਾਈ ਹੋਊਗੀ? 30 ਕਰੋੜ ਰੁਪਏ ਨਾਲ ਕਿਹਦਾ ਘਰ ਭਰ ਦੇਣਗੇ? ਤੇ ਵੈਸੇ ਕਹਿੰਦੇ ਆ ਕਿ ਜੀ ਪੈਸਾ ਕੋਈ ਦਿੱਤਾ ਹੀ ਨਹੀਂ, 1600 ਕਰੋੜ ਰੁਪਏ ਦਿੱਤਾ। 1600 ਕਰੋੜ ਰੁਪਏ ਦਾ ਮਤਲਬ ਹੈ ਕਿੰਨੇ ਹੋ ਗਏ? 40,000 ਰੁਪਏ ਕਿੱਲੇ ਦੇ ਹੋ ਗਏ ਸਾਹਿਬ। ਹਰੇਕ ਨੂੰ ਪਤਾ ਇਸ ਗੱਲ ਦਾ। ਨਹੀਂ ਜੀ, ਆਹ ਤਾਂ ਕੁਛ ਨਹੀਂ, ਮੈਂ 20,000 ਦੇਊਂਗਾ। ਤੁਹਾਡੇ ਵਾਲਾ ਤਾਂ ਡਫੋਲ ਸੰਘ ਹੈ ਸਾਹਿਬ। ਮਜ਼ਾਕ ਕਰ ਰਹੇ ਸਾਹਿਬ ਪੰਜਾਬ ਦੇ ਨਾਲ, ਕੁਝ ਭੂੰਡਾ ਮਜ਼ਾਕ ਕਰੀ ਜਾਂਦੇ। ਮੇਰੀ ਤਾਂ ਅੱਜ ਕੋਈ ਮੌਕਾ ਨਹੀਂ ਇੱਕ ਦੂਜੇ ਤੇ ਕਿਸੇ ਤੇ ਛਿੱਟੇ ਸਿੱਟਣ ਦਾ ਜਾਂ ਕੁਝ ਨਹੀਂ। ਅੱਜ ਤਾਂ ਇੰਨਾ ਮੈਂ ਬੇਨਤੀ ਕਰਕੇ ਭਗਵੰਤ ਮਾਨ ਜੀ ਨੂੰ, ਸੰਭਾਲੋ, ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਹੈ, ਲੋਕਾਂ ਦੀ ਬਾਂਹ ਪਕੜੋ। ਆ ਰਾਜਨੀਤੀ ਬਾਅਦ ਚ ਕਰ ਲਿਓ। ਜਿਹੜੇ ਘਰ 13,000 ਕਰੋੜ ਰੁਪਏ ਦਾ ਫਰਰਾ ਬਣਾ ਕੇ ਫੜਾਤਾ ਇਹਨਾਂ ਨੇ, 13,000 ਕਰੋੜ ਰੁਪਏ, ਤੇ ਉਹਦੇ 'ਚ ਮੈਨੂੰ ਹੇਠਾਂ ਬਿਠਾ ਦੇਣ ਭਗਵੰਤ ਮਾਨ ਜੀ, ਕਿਤੇ ਮਜ਼ਦੂਰ ਦਾ ਨਾਮ ਹੀ ਹੈ ਸਰ ਵੀ ਮਜ਼ਦੂਰ ਨੂੰ ਵੀ ਕੁਝ ਦੇਣਾ ਹੈ। ਉਹਦਾ ਘਰ ਕਿਵੇਂ ਹੋਊਗਾ ਪੂਰਾ ਸਰ? ਉਹਦੀ ਦਿਹਾੜੀ ਕੌਣ ਦੇਊਗਾ ਜਦੋਂ ਖੇਤ 'ਚ ਤਾਂ ਪਾਣੀ ਖੜਾ ਹੈ? ਉੱਥੇ ਤਾਂ ਕੋਈ ਨਾ ਤਾਂ ਕਿਸੇ ਦੇ ਨਰਮਾ ਹੋਇਆ, ਨਾ ਕਿਸੇ ਨੇ ਝੋਨੇ ਵਾਲਾ ਕੰਮ, ਉਹਦੀ ਮਜ਼ਦੂਰੀ ਕੌਣ ਦੇਊਗਾ? ਉਹਦੇ ਮਕਾਨ ਪਾਟ ਗਏ, ਉਹਦੇ ਵਾਸਤੇ ਪ੍ਰਧਾਨ ਮੰਤਰੀ ਕਹਿ ਕੇ ਗਏ, ਮੈਂ ਬਣਾ ਕੇ ਦੇਊਂਗਾ ਮਕਾਨ ਗਰੀਬਾਂ ਦੇ, ਮੈਂ ਦੇਊਂਗਾ ਬਣਾ ਕੇ, ਪਰ ਉਹਦੀ ਮਜ਼ਦੂਰੀ ਸਾਹਿਬ। ਤੇ ਆ ਦੇਖੋ, ਇੱਕ ਸਾਈਕਲ ਹੈ ਸਾਰਿਆਂ ਦਾ ਹੀ। ਕਿਸਾਨ ਦੇ ਘਰੇ ਜਿੰਦ ਸਹਾਇਤਾ ਹੈ, ਮੰਡੀਆਂ ਉਸੇ ਹਿਸਾਬ ਨਾਲ ਆਈ ਮੰਡੀ ਹੈ ਸਾਹਿਬ ਫਾਜ਼ਿਲਕਾ ਵਾਲੀ। ਆ ਝੋਨਾ ਹੋਣ ਲੱਗਿਆ ਤਾਂ ਦੇਖੋ ਬਹਾਰਾਂ ਹੋਈਆਂ ਖੜੀਆਂ ਸਾਹਿਬ ਇੱਥੇ। ਇੱਥੋਂ ਜਲਾਲਾਬਾਦ ਪਤਾ ਨਹੀਂ ਲੱਗਦਾ, ਜਦੋਂ ਫਿਰੋਜ਼ਪੁਰ ਜਾਂਦੇ ਹੁੰਦੇ ਸੀ ਵੀ ਇੱਥੇ ਕੋਈ ਦੋ ਉਹ ਰੇਹੜੀ ਖੜੀ ਹੁੰਦੀ ਸੀ ਮੱਛੀ ਤਲਣ ਵਾਲੀਆਂ, ਕਿਸੇ ਨੇ ਜਲਾਲਾਬਾਦ ਦੇਖਿਆ ਨਹੀਂ ਸੀ ਸਰ। ਉਹ ਜਲਾਲਾਬਾਦ ਅੱਜ ਵਸਦਾ ਖੜਦਾ ਨੰਬਰ 1 ਦਾ ਸ਼ਹਿਰ ਬਣਿਆ ਖੜਾ। ਸਾਰੇ ਤੋਂ ਜ਼ਿਆਦਾ ਮੇਰੇ ਖਿਆਲ ਵੱਡੀਆਂ ਉਹ ਕੜੇ ਵਾਲੀ ਕਾਰਾਂ ਉੱਥੇ ਹੋਣੀ ਜਲਾਲਾਬਾਦ। ਫਸਲ ਆਈ, ਸਾਰਿਆਂ ਦੇ ਬਹਾਰਾਂ ਆ ਗਈਆਂ ਸਭ। ਅੱਜ ਫਸਲ ਨਹੀਂ ਤਾਂ ਆੜ੍ਹਤੀਏ ਵੀ ਕਿੱਥੇ ਜਾਣਗੇ?